ਆ ਸਾਡੇ ਘਰੇ ਦੇਖ ਲਓ, ਆ ਡਾਂਗ ਲੈ ਕੇ ਫਿਰਦਾ ਦੇਖ। ਆਹ ਦੇਖ ਲਓ, ਹੰਕਾਰਿਆ ਹੋਇਆ ਸਾਂਢ ਫਿਰਦਾ, ਹੰਕਾਰਿਆ ਹੋਇਆ।
ਕਹਿੰਦਾ ਟੁੱਟ ਕੇ ਪੈ ਗਏ ਕੱਪੜੇ ਕੁੱਪੜੇ ਸਾਡੇ ਸਾਰੇ ਪਾੜ ਤੇ ਸਾਡੇ। ਪੰਜ ਦਾ ਦਸ ਹੋ ਗਿਆ, ਸਾਨੂੰ ਤਾਂ ਉਹ ਚਾਹੀਦਾ ਸਾਨੂੰ।
ਤੇ ਵਿਧਵਾ ਭਰਜਾਈ ਨੇ ਆਪਣੇ ਜੇਠ ਤੋਂ ਆਪਣੀ ਜ਼ਮੀਨ ਦਾ ਬਣਦਾ ਠੇਕਾ ਮੰਗਿਆ ਤਾਂ ਜੇਠ ਨੇ ਆਪਣੀ ਭਰਜਾਈ ਨੂੰ ਬੁਰੀ ਤਰੀਕੇ ਦੇ ਨਾਲ ਕੁੱਟ ਦਿੱਤਾ ਹੈ। ਮਾਮਲਾ ਮਲੇਰਕੋਟਲਾ ਦੇ ਥਾਣਾ ਅਮਰਗੜ੍ਹ ਦੇ ਪਿੰਡ ਰਾਮਗੜ੍ਹ ਛੰਨਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇਸ ਪਿੰਡ ਦੀ ਰੁਪਿੰਦਰ ਕੌਰ ਨੇ ਆਪਣੇ ਜੇਠ ਤੇ ਭਤੀਜੇ ਤੇ ਗੰਭੀਰ ਇਲਜ਼ਾਮ ਲਗਾ ਦਿੱਤੇ ਨੇ। ਉਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਜ਼ਮੀਨ ਦਾ ਬਣਦਾ ਠੇਕਾ ਨਹੀਂ ਦਿੰਦੇ, ਜਿਸ ਸਬੰਧ ਵਿੱਚ ਜਦੋਂ ਉਸਨੇ ਆਪਣੇ ਜੇਠ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਜੇਠ ਤੇ ਭਤੀਜੇ ਨੇ ਉਸਦੇ ਘਰ ਆ ਕੇ ਉਸ ਨੂੰ ਘਸੀਟ ਘਸੀਟ ਕੇ ਕੁੱਟਿਆ ਤੇ ਇਸ ਸਬੰਧ ਵਿੱਚ ਰੁਪਿੰਦਰ ਕੌਰ ਨੇ ਥਾਣਾ ਅਮਰਗੜ੍ਹ ਦੇ ਵਿੱਚ ਕੇਸ ਦਰਜ ਕਰਵਾਇਆ ਤੇ ਡਾਕਟਰ ਦੇ ਬਿਆਨਾਂ, ਰੁਪਿੰਦਰ ਕੌਰ ਦੇ ਬਿਆਨਾਂ ਤੇ ਪੁਲਿਸ ਨੇ ਕੇਸ ਦਰਜ ਕੀਤਾ ਹੈ ਤੇ ਦੋਸ਼ੀਆਂ ਦੀ ਭਾਲ ਇਸ ਮਾਮਲੇ ਦੇ ਵਿੱਚ ਸ਼ੁਰੂ ਕਰ ਦਿੱਤੀ ਗਈ ਹੈ।
ਅਸੀਂ ਨੇ ਐਂ ਕਿਹਾ ਸੀ ਫ- ਫੋਨ ਕਰਕੇ ਵੀ ਤੇ ਪੈਸੇ ਪੈਸੇ ਰਹਿੰਦੇ ਨੇਗੇ ਤੇ ਸੇ- ਸਾਨੂੰ ਹਿਸਾਬ ਕਿਤਾਬ ਚਾਹੀਦਾ, ਤੇ ਇਹਨਾਂ ਨੇ ਹੁਣ ਜਦੀ ਆ ਗਏ ਸਾਡੇ ਕਨੀ ਤੇ ਤੇ ਦੋਨੇ ਜਾਣੇ ਪਿਓ ਪੁੱਤ ਆ ਕੇ ਇਹ ਬ- ਪਹਿਲਾਂ ਬ- ਵੱਡੇ ਜੇਠ ਕੇ ਗਏ, ਉਹਨਾਂ ਦੀ ਘਰ ਵਾਲੀ ਨੂੰ ਬਹੁਤ ਕੁੱਟਿਆ, ਫਿਰ ਛੋਟੀ ਨੇ ਦੂਜੀ ਨੂੰ, ਫਿਰ ਮੈਨੂੰ ਘਰੋਂ ਲੈ ਕੇ ਗਏ ਕੁੱਟਣ ਵਾਸਤੇ। ਜਿਹੜੇ ਸ- ਜੱਟ ਸੋਈਆ ਉਹਨੇ ਵੀ ਬਹੁਤ ਕੁੱਟਿਆ ਮੈਨੂੰ, ਨਾਲ ਉਹਨੇ ਕੁੱਟਿਆ ਮੇਰੇ ਜੇਠ ਨੇ, ਜਿਹੜਾ ਬਸੰਤ ਦਾ ਡੈਡੀ ਹੈ ਜੀ। ਬਹੁਤ ਇਹਨਾਂ ਅਸੀਂ ਤਾਂ ਵਿਧਵਾ ਗਈਆਂ, ਜੋ ਬਹੁਤ ਕੋ ਕੀਤਾ ਸਾਡੇ ਨਾਲ। ਸਾਨੂੰ ਤਾਂ ਕੋਈ ਪੈਸਾ ਨਹੀਂ ਦਿ- ਦਿੰਦੇ ਸੀ। ਜਦੋਂ ਅਸੀਂ ਕਿਸੇ ਹਿਸਾਬ ਕਿਤਾਬ ਮੰਗਿਆ ਜਾਂ ਤਾਂ ਟੁੱਟ ਕੇ ਪੈ ਗਏ ਕੱਪੜੇ ਕੁੱਪੜੇ ਸਾਡੇ ਸਾਰੇ ਪਾੜ ਤੇ ਸਾਡੇ। ਪੰਜ ਦਾ ਦਸ ਹੋ ਗਿਆ, ਸਾਨੂੰ ਤਾਂ ਉਹ ਚਾਹੀਦਾ ਸਾਨੂੰ।
ਕਾਹਦਾ ਹਿਸਾਬ ਕਿਤਾਬ ਤੁਸੀਂ ਮੰਗਦੇ ਸੀ?
ਸਾਨੂੰ ਤਾਂ ਆਪਦੀ ਜ਼ਮੀਨ ਦਾ ਚਾਹੀਦਾ ਜੀ।
ਵੀ ਜ਼ਮੀਨ ਸਾਂਝੀ?
ਹਾਂਜੀ ਹਾਂਜੀ ਵੀ ਸਾਡਾ ਲੈਣਦਾਰ ਇਹੀ ਸੀ ਸਾਡਾ। ਅਸੀਂ ਆਖਿਆ ਸਾਨੂੰ ਹਿਸਾਬ ਹਿਸਾਬ ਕਿਤਾਬ ਦੇ ਦਿਓ। ਸਾਨੂੰ ਤਾਂ ਪੁੱਟੇ ਪਏ, ਅਰੇ ਘਰ ਵਾਲੀ ਕੋਲੇ ਕੋਲੇ ਖੜੀ ਰਹੀ ਆ, ਸਾਨੂੰ ਉਹ ਨਹੀਂ ਕੀਤਾ, ਛਡਾਇਆ ਨਹੀਂ ਹੈਗਾ, ਝਾਕੀ ਗਈ ਆ ਕੋਲੇ। ਦੋਨਾਂ ਨੇ ਜੱਜਾ ਜਿਹੜਾ ਜੱਟ ਸੋਹੀ ਆ ਤੇ ਉਹਦਾ ਡੈਡੀ ਆ ਅਮਰੀਕ ਸਿੰਘ, ਉਹਨਾਂ ਨੇ ਮੈਂ ਸਾਨੂੰ ਤਿੰਨਾਂ ਨੂੰ ਪੂਰਾ ਕੁੱਟਿਆ, ਸਾਨੂੰ ਤਿੰਨੇ ਜਾਣਿਆਂ ਨੇ।
ਕੀ ਨਾਮ ਕੀ ਨਾਮ ਸੀ ਉਹਦਾ, ਤੁਹਾਡੇ ਜੇਠ ਦਾ ਕੀ ਨਾਮ?
ਅਮਰੀਕ ਸਿੰਘ।
ਕਿਹੜਾ ਪਿੰਡ?
ਰਾਪੁਰ ਚੰਨਾ।
ਤੁਹਾਡਾ ਕੀ ਨਾਮ?
ਰੁਪਿੰਦਰ ਕੌਰ।
ਕਿਹੜਾ ਪਿੰਡ ਤੁਹਾਡਾ? ਪਿੰਡ ਤੁਹਾਡਾ ਕਿਹੜਾ?
ਇਹ ਰਾਪੁਰ ਚੰਨਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਨੂੰ ਆਏ ਤਾਂ ਜਿਹੜਾ ਹੱਕ ਚਾਹੀਦਾ ਸਾਨੂੰ, ਬਸ ਹੋਰ ਕੁਝ ਨਹੀਂ ਚਾਹੀਦਾ।
ਜਿਹੜੇ ਕਿ ਸਾ- ਸਾਡੇ ਨਾਲ ਬਸ ਜਾਣੀ ਮਾਰਨ ਦੀ ਵੀ ਧਮਕੀਆਂ ਵੀ ਦਿੰਦੇ ਨੇਗੇ, ਇਹ ਅਸੀਂ ਤੁਹਾਨੂੰ ਸਾਰੇ ਪਰਿਵਾਰ ਨੂੰ ਮਾਰਾਂਗੇ ਅਸੀਂ, ਇਹ ਜਿਵੇਂ ਜੇਠ ਕੇ ਦੂਜੇ ਨੂੰ ਸਾਰਿਆਂ ਨੂੰ। ਉਹਦੇ ਰੋਜ਼ ਹੀ ਆ ਹੁਣ ਕੱਲ ਪਰਸੋਂ ਕੱਲ ਤੇ ਤੜਕੇ ਤੇ ਬਹੁਤ ਆ ਰਹੇ ਨੇ, ਕਹਿੰਦੇ ਅਸੀਂ ਸਾਰੇ ਟੱਬਰ ਨੂੰ ਸਾਰੇ ਜਿਹੜੇ ਦੂਜੇ ਨੇ ਤੇ ਸਾਡੇ ਜੇਠ ਜੂਠ ਸਾਰੇ ਮਾਰ ਕੇ ਸਾਰਿਆਂ ਨੂੰ ਮਾਰਨਾ ਅਸੀਂ ਨੇ।
ਸਾਡਾ ਨਾਂ ਗੁਰਚਰਨ ਸਿੰਘ ਹੈ ਜੀ।
ਹਾਂਜੀ, ਇਹ ਤੁਹਾਡੇ ਕੀ ਲੱਗਦੇ ਨੇ ਬੀਬੀ ਜਿਨ੍ਹਾਂ ਨਾਲ?
ਇਹ ਰੁਪਿੰਦਰ ਕੌਰ ਸਾਡੀ ਬੇਟੀ ਹੈ ਜੀ।
ਕੀ ਗੱਲ ਹੋਈ ਹੈ ਜੀ, ਤੁਸੀਂ ਕੀ ਕੰਮ ਹੋਇਆ?
ਇਹ ਜੀ ਜਿਹੜਾ ਸਾਡਾ ਜਵਾਈ ਆ, ਉਹ ਮਰਿਆ ਵੀਹ ਦੇ ਵਿੱਚ। ਉਸ ਤੋਂ ਬਾਅਦ 'ਚ ਅਸੀਂ ਇਹਨੂੰ ਵੱਡੇ ਕਰਕੇ ਸਨਮਾਨ ਕਰਦਾ ਤੇ ਬਰ- ਪਰਿਵਾਰ ਦੀ ਸੰਭਾਲ ਤੁਸੀਂ ਕਰਨੀ ਹੈ। ਉਹ ਜ਼ਿੰਮੇਵਾਰੀ ਤੇ ਗੱਲ ਮੁਕਾਵੇ ਜਿਹੜੀ ਇਹਦੀ ਜਾਇਦਾਦ ਬਣਦੀ ਸੀ, ਠੇਕਾ ਬਣਦਾ ਸੀਗਾ, ਜੋ ਵੀ ਹੱਕ ਸੀ ਉਹ ਆਪ ਰੱਖਦਾ ਰਿਹਾ। ਜਦੋਂ ਇਹ ਬੱਚਿਆਂ ਨੂੰ ਕੁਝ ਮੰਗ ਕਰਦੇ ਵੀ ਸਾਡਾ ਹੱਕ ਦਿਓ ਤੇ ਸਾਡਾ ਜੋ ਬਣਦਾ ਠੇਕਾ ਦਿਓ, ਉਹ ਗੱਲ ਮੁਕਾ ਮੰਗਣ ਤੇ ਇਹਨਾਂ ਝਗੜਾ ਕਰਦਾ। ਕੱਲ ਇਹ ਗੱਲ ਹੋਈ, ਇਹ ਜਦੋਂ ਬੱਚਿਆਂ ਨੇ ਮੰਗਿਆ ਸਾਡਾ ਹਿਸਾਬ ਕਰੋ, ਇਹਨੂੰ ਬ- ਅਮ, ਆ ਮੇਰੀ ਧੀ ਨੂੰ ਅੰਦਰੋਂ ਖਿੱਚ ਕੇ ਕੁੱਟਿਆ ਤੇ ਉਹ ਕੁੱਟ-ਕੁੱਟ ਕੇ ਆ ਹੁਣ ਤੁਹਾਡੇ ਸਾਹਮਣੇ ਆ, ਤੁਸੀਂ ਹਸਪਤਾਲ ਅਸੀਂ ਦਾਖਲ ਕਰਿਆ ਤੇ ਅਸੀਂ ਇਹਦੇ ਵਿੱਚ ਆਏ ਆ। ਤੇ ਬਾਕੀ ਅਸੀਂ ਇਹ ਵੀ ਬੇਨਤੀ ਕਰਦੀ ਹੈ, ਛੇ ਤੋਂ ਲਾ ਕੇ ਅਸੀਂ ਵੀ ਕੋਈ ਸੇਵਾਦਾਰ ਆ, ਗੁਰੂ ਗੁਰੂ ਦੇ ਪਬਲਿਕ ਦੇ ਸੱਚੇ ਪਾਤਸ਼ਾਹ ਨੇ ਡਿਊਟੀ ਬਖਸ਼ੀ ਹੈ, ਅਸੀਂ ਸੇਵਾ ਕਰਦੇ ਹਾਂ। ਛੇ ਤੋਂ ਲਾ ਕੇ ਜਿੰਨੀ ਵੀ ਸੰਗਤ ਆ ਇਹਦੇ ਨਾਲ ਗਲਮਕਾ ਹੈਗੀ, ਉਹ ਗਲਮਕਾ ਸਾਰੀਆਂ ਕੰਪਲੇਂਟਾਂ ਆਈਆਂ ਸਾਡੇ ਲਈ। ਕਹਿੰਦੇ ਨੇ ਸਾਨੂੰ ਬਾਬਾ ਜੀ, ਪਰ ਅਸੀਂ ਬਾਬਾ ਜੀ ਵਾਲੇ ਜੋ ਕੰਮ ਕਰਦੇ ਨਹੀਂ ਹੈਗੇ। ਤੇ ਇਸ ਕਰਕੇ ਸਾਡੀ ਬੇਨਤੀ ਹੈ, ਇਹ ਬੱਚਿਆਂ ਦਾ ਹੱਕ, ਬੱਚਿਆਂ ਦਾ ਨਿਆਂ ਜੋ ਹੁੰਦਾ ਹੈ, ਉਹ ਸਾਨੂੰ ਇਹਨਾਂ ਨੂੰ ਮਿਲੇ। ਤੇ ਬਾਕੀ ਇਹਨਾਂ ਨੂੰ ਘਰੋਂ ਕੱਢਣ ਦੀ ਵੀ ਘਰ ਛੱਡੋ। ਹੁਣ ਇਹ ਦੱਸੋ ਵੀ ਇਹ ਘਰ ਛੱਡ ਸਕਦੇ ਨੇ? ਤੇ ਆਪਾਂ ਇਸ ਕਰਕੇ ਬੇਨਤੀ ਕਰਦੇ ਹਾਂ ਸੀ ਸਰਕਾਰ ਵੀ, ਜੋ ਵੀ ਸਾਡੇ ਸੀਨੀਅਰ ਅਹੁਦੇਦਾਰ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ, ਪੁਲਿਸ ਅਧਿਕਾਰੀਆਂ ਨੂੰ ਵੀ ਭਾਈ ਇਹਨਾਂ ਦਾ ਹੱਕ ਤੇ ਸੱਚ ਦਾ ਨਿਆਂ ਹੋਣਾ ਚਾਹੀਦਾ। ਇਹ ਸਾਡੀ ਇੰਨੀ ਕੁ ਬੇਨਤੀ।
ਮੇਰਾ ਨਾਮ ਹਰਦੀਪ ਕੌਰ ਹੈ ਜੀ।
ਕੀ ਗੱਲ ਹੋਈ ਹੈ ਤੁਹਾਡੇ?
ਸਾਡੇ ਵਾਸਤੇ ਗੱਲ ਹੋਈ ਹੈ ਜੀ ਉਹਦੀ ਜ਼ਮੀਨ ਪਿੱਛੇ। ਸਾਨੂੰ ਠੇਕਾ ਦਿੰਦਾ ਬਹੁਤ ਜ਼ਿਆਦਾ ਘੱਟ, ਆਪਦਾ ਜਣੀ ਜੀ ਰੱਖ ਲੈਂਦਾ, ਸਾਨੂੰ ਥੋੜ੍ਹਾ ਜਿਹਾ ਦਿੰਦਾ, ਸਾਡਾ ਉਹ 'ਤੇ ਗੁਜ਼ਾਰਾ ਵੀ ਨਹੀਂ ਹੁੰਦਾ।
ਕੌਣ
ਬਾਬਾ ਅਮਰੀਕ ਸਿੰਘ।
ਤੁਹਾਡਾ ਕੀ ਲੱਗਦਾ ਜੀ?
ਉਹ ਮੇਰਾ ਦਿਓਰ ਲੱਗਦਾ ਜੀ। ਮੇਰਾ ਬੰਦਾ ਹੈ ਨਹੀਂ ਸਿਰ ਤੇ, ਸਾਨੂੰ ਜਣੀ ਬਹੁਤ ਤੰਗ ਕਰਦਾ ਉਹ। ਵੀ ਜੇ ਅਸੀਂ ਪਿੰਡ ਜਾਂਦੇ ਹਾਂ, ਸਾਡੇ ਮਗਰ ਮੋਟਰਸਾਈਕਲ ਲਾ ਲੈਂਦਾ ਵੀ ਕਿੱਥੇ ਜਾਂਦੀਆਂ ਨੇ ਇਹ। ਸਾਨੂੰ ਗਲਤ ਮਲਤ ਬੋਲਦਾ ਵੀ ਤੁਸੀਂ ਕਿੱਥੇ ਜਾਂਦੀ ਹੋ ਪਿੰਡ, ਕਿਸੇ ਲਵੇ ਜਾਂਦੀ ਹੋ ਤੁਸੀਂ, ਬੰਦਿਆਂ ਲਵੇ ਜਾਂਦੀ ਹੋ। ਸਾਨੂੰ ਬਹੁਤ ਜ਼ਿਆਦਾ ਗਲਤ ਬੋਲਦਾ ਸੀ ਤਾਂ ਬਹੁਤ ਤੰਗ ਆਈਆਂ ਹੋਈਆਂ ਉੱਥੇ।
ਹੁਣ ਕੀ ਗੱਲ ਹੋਈ ਫਿਰ ਮਾਤਾ ਜੀ?
ਹੁਣ ਸਾਨੂੰ ਵੀ ਦੂਜੀ ਭੈਣ ਨੂੰ ਬਹੁਤ ਕੁੱਟਿਆ, ਮੇਰੀ ਨੂੰ ਜਠਾਣੀ ਆ, ਫਿਰ ਮੇਰੀ ਇਹ ਦਰਾਣੀ ਲੱਗਦੀ, ਇਹਨੂੰ ਬਹੁਤ ਕੁੱਟਿਆ। ਸਾਨੂੰ ਧਮਕੀਆਂ ਦਿੰਦੇ ਨੇ ਵੀ ਤੁਹਾਨੂੰ ਮਾਰਾਂਗੇ। ਜਵਾਕਾਂ ਨੂੰ ਵੀ ਧਮਕੀਆਂ ਦਿੰਦੇ ਨੇ ਇਹਨਾਂ ਦੇ ਦੋਨਾਂ ਨੂੰ ਵੀ ਮਾਰਾਂਗੇ। ਸਾਨੂੰ ਵੀ ਬਹੁਤ ਧਮਕੀਆਂ ਦਿੰਦੇ ਨੇ ਵੀ ਬਹੁਤ ਮਾਰਾਂਗੇ ਤੁਹਾਨੂੰ, ਵੀ ਇੱਕ ਅੱਧੀ ਨੂੰ ਮਾਰ ਕੇ ਸੁੱਟਾਂਗੇ ਤੁਹਾਨੂੰ।
ਕੀ ਮੰਗ ਕਰਦੇ ਹੋ ਜੀ ਸਰਕਾਰ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਸਾਰਾ ਕੁਛ ਅੱਡ ਹੋਣਾ ਚਾਹੀਦਾ ਤੋਂ, ਅਸੀਂ ਤਾਂ ਕੁਛ ਨਹੀਂ ਰੱਖਣਾ ਹੈਗਾ ਨਾਲ ਉਹਦੇ, ਸਾਰਿਆਂ ਦਾ, ਤਿੰਨੇ ਘਰਾਂ ਦਾ।
ਤੇ ਇਹੀ ਬੇਨਤੀ ਹੈ ਵੀ ਅਸੀਂ ਤਾਂ ਉਹਦੀ ਦੇਲੀ ਵੀ ਨਹੀਂ ਚੜਦੀਆਂ ਹੈਗੀਆਂ। ਹਾਂਜੀ, ਕਿਹੜਾ ਉਹ ਸਾਨੂੰ ਲੜੇ ਆ ਕੇ ਗੰਦੀਆਂ ਗਾਲਾਂ ਕੱਢੀਆਂ ਨੇ, ਉਹ ਤੁਸੀਂ ਕਾਰਵਾਈ ਕਰੋ ਆਪਦੀ ਹੁੰਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ ਚਾਹੀਦਾ, ਹੋਰ ਕੁਛ ਪਤਾ ਲੱਗ ਜੇ ਵੀ ਤੀਵੀਂ ਦੀ ਕਿਵੇਂ ਇੱਜ਼ਤ ਕਰੀਂਦਾ। ਉਹ ਕਰਦਾ ਨਹੀਂ ਹੈਗਾ, ਕੁਛ ਨਹੀਂ ਜਾਣਦਾ ਹੈਗਾ ਤੀਵੀਆਂ ਨੂੰ ਵੀ ਗਾਲਾਂ ਕੱਢਦਾ ਇੰਨੀਆਂ ਗੰਦੀਆਂ ਗੰਦੀਆਂ ਵੀ ਉਹ ਸਾਨੂੰ ਨਾ ਕੱਢੇ ਗੰਦੀਆਂ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ?
ਮੈਂ doctor Dharminder, medical officer, civil hospital Malerkotla. Patient Rupinder Kaur, wife of Malkit Singh, ਸੱਟਾਂ ਲੱਗਣ ਕਾਰਨ ਮੁੱਢਲਾ ਇਲਾਜ ਅਮਰਗੜ੍ਹ ਤੋਂ ਕਰਵਾ ਕੇ ਸਾਡੇ ਕੋਲ ਰੈਫਰ ਹੋਇਆ ਸੀਗਾ ਤੇ ਹੁਣ ਇਹ ਪੇਸ਼ੈਂਟ ਸਾਡੇ ਸਿਵਲ ਹਸਪੀਟਲ ਮਲੇਰਕੋਟਲਾ ਵਿੱਚ ਜ਼ੇਰੇ ਇਲਾਜ ਹੈ ਜੀ।
ਇਹ ਰਾਮਪੁਰ ਛੰਨਾ ਦੀ ਰੁਪਿੰਦਰ ਕੌਰ ਪਤਨੀ ਮਲਕੀਤ ਸਿੰਘ ਆ ਜੀ। ਇਹਨੇ ਕੱਲ ਸਾਡੇ ਕੋਲ ਬਿਆਨ ਲਿਖਾਇਆ ਸੀ। ਇਹ ਇਹਨੇ ਤੇ ਇਹਦੀ ਦਰਾਣੀ ਨੇ ਇੱਕ ਕਿੱਲਾ ਜ਼ਮੀਨ ਆ ਜਿਹੜੀ ਇਹਦੇ ਪਿੰਡ ਦਾ ਹੀ ਅਮਰੀਕ ਸਿੰਘ ਤੇ ਉਹਦਾ ਲੜਕਾ ਬਸੰਤਵੀਰ ਸਿੰਘ ਆ, ਉਹਨਾਂ ਨੂੰ ਠੇਕੇ ਤੇ ਦਿੱਤੀ ਹੋਈ ਆ ਤੇ ਇਹਨਾਂ ਨੂੰ ਠੇਕਾ ਜਿਹੜਾ ਦੇ ਕੇ ਗਿਆ ਇਸ ਵਾਰ ਦਾ ਇਹਦੇ ਦੱਸਣ ਮੁਤਾਬਕ ਕੋਈ ਘੱਟ ਦੇ ਕੇ ਗਿਆ। ਉਹਦੇ ਸੰਬੰਧੀ ਇਹਨਾਂ ਨੇ ਜਦੋਂ ਉਹਨੂੰ ਉਲਾਂਭਾ ਦਿੱਤਾ ਤੇ ਉਹ ਉਹਦੇ ਰੰਜਿਸ਼ ਦੇ ਵਿੱਚ ਇਹਨਾਂ ਨੇ ਆ ਕੇ ਇਹਦੀ ਘਰ ਦੇ ਅੰਦਰ ਆ ਕੇ ਜਿਹੜੀ ਇਹ ਕੁੱਟਮਾਰ ਕੀਤੀ ਆ, ਜਿਹਦੇ ਬਿਆਨ ਤੇ ਅਸੀਂ ਇਹਨਾਂ ਦੇ ਦੋਨਾਂ ਦੇ ਖਿਲਾਫ ਅ, ਬਣਦੀਆਂ ਧਾਰਾਵਾਂ ਤਿੰਨ ਸੌ ਤੇਤੀ, ਇੱਕ ਸੌ ਪੰਦਰਾਂ ਦੋ ਤੇ ਇੱਕ ਸੌ ਛੱਬੀ, ਤਿੰਨ ਸੌ ਇਕਵੰਜਾ ਬੀਐਨਐਸ ਦੇ ਤਹਿਤ ਕੇਸ ਰਜਿਸਟਰ ਕਰ ਲਿਆ। ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਘਰ ਤੋਂ ਭੱਜੇ ਹੋਏ ਆ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।